ਖਜ਼ਾਨੇ ਕਿੱਥੇ ਖਾਲੀ ਹੋ ਗਏ ਦੱਸੋ? ਪਿਛਲੇ ਵੀਹ ਸਾਲ 'ਚ ਕੋਈ ਯੂਨੀਵਰਸਿਟੀ ਬਣਾਈ, ਕੋਈ ਸਰਕਾਰੀ ਕਾਲਜ ਬਣਾਇਆ, ਕੋਈ ਸੜਕ ਬਣਾਈ? ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਨੂੰ ਵੇਚੀਆਂ ਨੇ। ਮੈਂ ਕਰ ਰਿਹਾ ਟੋਲ ਪਲਾਜ਼ੇ ਬੰਦ, ਬਾਰਾਂ ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਜ਼ਿਆਦਾ ਦੇਰ ਚੱਲ ਰਹੇ ਸੀ। ਇਹਨਾਂ ਨੇ ਉਹਨਾਂ ਨਾਲ ਹਿੱਸਾ ਪਾਇਆ ਹੋਇਆ ਸੀ, ਤੂੰ ਕਮਾਈ ਚੱਲ, ਮੈਨੂੰ ਸਾਨੂੰ ਇੰਨੇ ਦੇ ਦੇ। ਹਾਂ, ਨਾ ਕੋਈ ਸੜਕ ਬਣਾਈ, ਨਾ ਸਕੂਲ ਬਣਾਇਆ, ਨਾ ਹਸਪਤਾਲ ਬਣਾਇਆ, ਨਾ ਯੂਨੀਵਰਸਿਟੀ ਬਣਾਈ, ਫਿਰ ਪੈਸਾ ਕਿੱਥੇ ਲੱਗ ਗਿਆ? ਖਜ਼ਾਨਾ ਖਾਲੀ ਕਿਵੇਂ ਹੋ ਗਿਆ? ਪੌਣੇ ਤਿੰਨ ਲੱਖ ਦਾ ਕਰਜ਼ਾ ਛੱਡ ਕੇ ਗਏ, ਪੌਣੇ ਤਿੰਨ ਲੱਖ ਕਰੋੜ ਦਾ। ਕਿੱਥੇ ਲੱਗ ਗਏ ਪੈਸੇ ਉਹ? ਦੱਸਾਂ? ਆ ਪਰਸੋਂ ਚੌਥੇ ਦੱਸਿਆ ਤਾਂ ਹੈਗਾ ਸੀ। ਸੁੱਖ ਵਿਲਾਸ ਬਣਾਇਆ, ਸੈਵਨ ਸਟਾਰ ਹੋਟਲ। ਉਹਦੇ ਵਿੱਚ ਆ ਤੁਸੀਂ ਜਿਹੜੀਆਂ ਛੋਟੇ ਛੋਟੀਆਂ ਮੰਗਾਂ ਨੇ ਨਾ ਤੁਹਾਡੀਆਂ, ਤਾਂ ਉਹਦੇ ਚ ਸਟੇਟ ਦੀ ਜੀਐਸਟੀ ਤੇ VAT free for ten years। ਕਿੰਨਾ ਪੈਸਾ? ਪਚਾਸੀ ਕਰੋੜ ਚੁਤਾਲੀ ਲੱਖ ਸਮਥਿੰਗ। ਦਸ ਸਾਲਾਂ ਵਾਸਤੇ ਸਾਡੇ ਹੋਟਲ ਨੂੰ ਟੈਕਸ ਮਾਫ, ਵੈਟ ਮਾਫ। ਤੁਸੀਂ ਤਾਂ ਛੋਟੇ ਛੋਟੀਆਂ ਗੱਲਾਂ ਕਰੀ ਜਾਂਦੇ ਹੋ ਨਾ, ਦੋ ਹਜ਼ਾਰ ਸਤਾਰਾਂ ਦਾ ਕਰ ਲਓ ਜੀ, ਓਟੀਐਸ ਜੀ ਹਿਸਾਬ ਜਿਹਾ ਕਰ ਲਾਂਗੇ ਜੀ। ਉਹ ਐਡੇ ਐਡੇ ਮੂੰਹਾਂ ਵਾਲੇ ਜਬਾੜਿਆਂ ਵਾਲੇ ਬੰਦੇ ਸੀ, ਖਾ ਗਏ ਪੰਜਾਬ ਨੂੰ ਨੋਚ ਕੇ। Luxury tax and annual licence, ਇੱਕ ਸੈਵਨ ਸਟਾਰ ਜੇ ਲਗਜ਼ਰੀ ਟੈਕਸ ਨਹੀਂ ਦੇਊਗਾ, ਕੌਣ ਦੇਊਗਾ ਫਿਰ? ਜਿਹਦਾ ਚਾਰ ਲੱਖ ਰੁਪਇਆ ਕਿਰਾਇਆ ਹੋਵੇ ਯਾਰ ਇੱਕ ਕਮਰੇ ਦਾ। ਦਸ ਸਾਲਾਂ ਵਾਸਤੇ ਮਾਫ, ਗਿਆਰਾਂ ਕਰੋੜ ਚੁਤਾਲੀ ਲੱਖ ਰੁਪਇਆ। ਇਲੈਕਟ੍ਰਿਸਿਟੀ ਡਿਊਟੀ ਤੁਹਾਨੂੰ ਮਾਫ ਹੈ? ਡਿਊਟੀ ਲੱਗਦੀ ਹੈ, ਲੱਗਦੀ ਹੈ, ਇੰਡਸਟਰੀ ਲੱਗਦੀ ਹੈ, ਪਰ ਕਹਿੰਦੇ ਸਾਡਾ ਹੋਟਲ ਹੈ ਇਹ, ਗਿਆਰਾਂ ਕਰੋੜ ਚੁਤਾਲੀ ਲੱਖ ਦੀ ਉਹ ਸੀ, ਦਸ ਸਾਲਾਂ ਵਾਸਤੇ ਮਾਫ। ਕਦੋਂ ਤੋਂ? ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ, ਮਈ ਦੋ ਹਜ਼ਾਰ ਪੱਚੀ ਤੱਕ। ਕਾਗਜ਼ ਨਿਕਲੇ, ਬੜੀ ਮੁਸ਼ਕਲ ਨਿਕਲੇ, ਡੇਢ ਦੋ ਸਾਲ ਲੱਗ ਗਏ ਕਾਗਜ਼ ਕੱਢਣ 'ਚ ਵੀ। ਤੁਸੀਂ ਇਹ ਦੇਖ ਲਓ ਵੀ ਕਿੰਨਾ ਉਹਨਾਂ ਦਾ ਉਹ ਹੋਊਗਾ ਦਬਦਬਾ। ਅਫਸਰ ਡਰਦੇ ਸੀ ਕਿਉਂਕਿ ਉਹਨਾਂ ਉਹਨਾਂ ਤੋਂ ਕਰਾਏ ਸੀ ਸਾਈਨ। ਫਿਰ ਅਫਸਰਾਂ ਨੂੰ ਥੋੜ੍ਹਾ ਜਿਹਾ ਕੌਨਫੀਡੈਂਸ ਚ ਲਿਆ, ਤੁਹਾਨੂੰ ਕੁਝ ਨਹੀਂ ਕਹਿੰਦੇ, ਇਹਨਾਂ ਵਾਲਾ ਚਿੱਠਾ ਫੜਾ ਦਿਓ ਬਸ। ਫਿਰ ਉਹਨਾਂ ਨੇ ਕੱਢ ਕੇ ਫੜਾਤਾ, ਕਹਿੰਦੇ ਸਾਨੂੰ ਕੁਝ ਨਾ ਕਿਹੋ ਜੀ, ਆ ਲਓ ਜੀ। ਕਿੰਨਾ? ਇੱਕ ਅਰਬ ਅੱਠ ਕਰੋੜ ਸੱਤਰ ਲੱਖ ਸੱਠ ਹਜ਼ਾਰ ਰੁਪਇਆ। ਇੱਕ ਸੌ ਅੱਠ ਲੱਖ ਕਰੋੜ, ਇੱਕ ਸੌ ਅੱਠ, ਇੱਕ ਸੌ ਅੱਠ ਲੱਖ ਮਾਫ ਕਰਾ ਗਏ ਜੀ ਆਪਦਾ ਦਸ ਸਾਲਾਂ ਵਾਸਤੇ। ਇਕੋ ਮੈਟਰੋ ਟੂ ਜਿਹੜਾ ਰਿਜ਼ੋਰਟ ਆ ਉਹਦਾ ਨਾਂ ਇਕੋ ਮੈਟਰੋ ਰਿਜ਼ੋਰਟ, ਉਹਦਾ ਨਾਂ ਸੁੱਖ ਵਿਲਾਸ ਨਹੀਂ ਹੈਗਾ।
ਉਹ ਇੱਕ ਨਾ ਪਾਲਿਸੀ ਬਣਾਈ, ਈਕੋ ਮੈਟਰੋ ਦੀ ਪਾਲਿਸੀ ਬਣਾਈ ਇੱਕ ਹੋਟਲ ਵਾਸਤੇ। ਆਉਣ ਵਾਲੇ ਨਾਲੇ ਕੋਈ ਹੋਟਲ ਆਉਣ ਨਹੀਂ ਦਿੱਤਾ, ਆਪਦੇ ਹੀ ਹੋਟਲ। ਇੱਥੇ ਗਿਆ ਬਈ ਆਪਣਾ ਕਰਜ਼ਾ, ਇੱਥੇ ਗਈਆਂ ਤੁਹਾਡੀਆਂ ਫੈਕਟਰੀਆਂ, ਇੱਥੇ ਗਈਆਂ ਤੁਹਾਡੀ ਫੋਕਲ ਪੁਆਇੰਟ ਦੀਆਂ ਸੜਕਾਂ, ਇੱਥੇ ਖੱਪ ਗਈਆਂ ਤੁਹਾਡੀਆਂ ਸੀਵਰੇਜ ਦੀਆਂ ਢੱਕਣ ਤੇ ਸੀਵਰੇਜ ਦੀਆਂ ਲਾਈਨਾਂ। ਐਡੇ ਐਡੇ ਮੂੰਹਾਂ ਵਾਲੇ ਸੀਗੇ ਬਰਾਬਰ ਨਾਲ ਦੇ ਨਾਲ। ਅੱਛਾ, ਫਿਰ ਪੰਜ ਸਾਲ ਕੈਪਟਨ ਕੀ ਕਰਦਾ ਰਿਹਾ? ਇਹ ਕਾਗਜ਼ ਉਹ ਵੀ ਕਢਾ ਸਕਦਾ ਸੀਗਾ, ਨਾਲ ਰਲਿਆ ਹੋਇਆ ਸੀ। ਉਹ ਕਹਿੰਦਾ ਮੈਂ ਤਾਂ ਆਪ ਬਣਾਉਣਾ ਤੇਰੇ ਗੁਆਂਢ 'ਚ ਹੀ, ਉਹਨੇ ਵੀ ਬਣਾ ਲਿਆ ਉੱਥੇ। ਜਾਂਚ ਉਹਦੀ ਵੀ ਚੱਲ ਰਹੀ ਹੈ, ਥੋੜ੍ਹੇ ਸਬਰ ਕਰੋ, ਬਸ ਸਬਰ ਕਰੋ, ਨਿਕਲੂਗਾ। ਰਾਜੇ ਭਿਖਾਰੀ ਮੈਂ ਪਹਿਲੀ ਵਾਰ ਦੇਖੇ ਯਾਰ। ਨਾ ਕਹਿੰਦੇ ਤਾਂ ਰਾਜਾ ਨੇ, ਕੰਮ ਭਿਖਾਰੀਆਂ ਵਾਲੇ ਨੇ। ਲੁੱਟ ਲਓ ਪੰਜਾਬ ਨੂੰ, ਲੁੱਟ ਲਓ, ਜਿੱਧਰੋਂ ਮਿਲਦਾ ਲੁੱਟ ਲਓ। ਹੱਦ ਹੈ ਯਾਰ। ਤੁਸੀਂ ਦੇਖਿਓ ਸਹੀ ਹੁਣ ਹੁੰਦਾ ਕੀ ਹੈ। ਉਹ ਉਹ ਗੱਲ ਗੱਲ ਤੇ ਕਹਿੰਦਾ। ਹੁਣ ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ, ਅੱਛਾ ਮਾਲਕ ਤਾਂ ਉਹਦਾ ਸੁਖਬੀਰ ਬਾਦਲ, ਇੱਕ ਲੱਖ ਪਚਾਸੀ ਹਜ਼ਾਰ ਪੰਜ ਸੌ ਸ਼ੇਅਰ ਉਹਦੇ ਸੁਖਬੀਰ ਬਾਦਲ ਕੋਲੇ ਨੇ, ਪਚਾਸੀ ਹਜ਼ਾਰ ਸਮਥਿੰਗ ਸ਼ੇਅਰ ਹਰਸਿਮਰਤ ਕੋਲੇ ਨੇ, ਪਚਵੰਜਾ ਸੌ something share double transport corporation ਕੋਲੇ ਨੇ। ਉਸ ਹੋਟਲ ਦੇ ਮਾਲਕ ਤਾਂ ਇਹ ਪਰਿਵਾਰ ਹੈ ਤੇ ਜਵਾਬ ਅਕਾਲੀ ਦਲ ਦਿੰਦਾ। ਕਿਉਂ ਵੀ ਅਕਾਲੀ ਦਲ ਨੂੰ ਮੈਂ ਕੀ ਕਹਤਾ? ਹੋਟਲ ਅਕਾਲੀ ਦਲ ਦਾ ਥੋੜੀ ਹੈ। ਅਕਾਲੀ ਦਲ ਜਵਾਬ ਕਿਉਂ ਦਿੰਦਾ ਵੀ? ਸੁਖਬੀਰ ਜਵਾਬ ਦੇਵੇ ਵੀ ਕਿਉਂ ਆਪਦੀ ਸਰਕਾਰ ਵੇਲੇ ਮਿਸਯੂਜ਼ ਕੀਤਾ ਤੂੰ? ਕੈਬਨਿਟ ਦੀ ਮੀਟਿੰਗ ਬੁਲਾਈ, ਕਹਿੰਦੇ ਇੱਥੇ ਕੰਸਟਰਕਸ਼ਨ ਹੋ ਸਕਦੀ ਹੈ, ਪਹਿਲਾਂ ਬੈਨ ਸੀ, ਲੱਗ ਗਿਆ ਹੋਟਲ ਬਣਾਉਣ, ਆਖਰੀ ਇੱਟ ਲੱਗੀ, ਕੈਬਨਿਟ ਬੁਲਾਈ, ਹੁਣ ਨਹੀਂ ਹੋ ਸਕਦੀ। ਚੈੱਕ, ਇਹ ਤੋਂ ਬਾਅਦ ਮਿਸਯੂਜ਼ ਆਫ ਪਾਵਰ ਹੋ ਜਾਊਗਾ, ਇਹ ਤੋਂ ਬਾਅਦ ਕਨਫਲਿਕਟ ਆਫ ਇੰਟਰਸਟ ਹੋ ਜਾਊਗਾ। ਪੰਜਾਬ ਨੂੰ ਹੀ ਖਾਣ ਲੱਗ ਗਏ, ਖਾ ਗਏ ਯਾਰ ਲੁੱਟ ਕੇ ਹੁਣ।